ਕਈ ਵਾਰੀ ਕੋਈ ਜਜ਼ਬਾਤੀ ਹੋ ਕੇ ਕਈ ਵਾਰੀ ਕੋਈ ਫੈਸਲਾ ਲੈ ਲੈਂਦਾ। ਅ, ਅਨਮੋਲ ਗਗਨ ਮਾਨ ਸਾਡੇ ਮਿਨਿਸਟਰ, ਕੈਬਨਿਟ ਮਿਨਿਸਟਰ ਰਹੇ ਨੇ ਔਰ ਯੰਗ ਮੁੰਡੇ ਕੁੜੀਆਂ ਜਿਹੜੇ ਨੇ, ਉਹਨੂੰ ਰਾਜਨੀਤੀ ਦੇ ਵਿੱਚ ਅ, ਆਉਣਾ ਵੀ ਚਾਹੀਦਾ ਔਰ ਆ ਕੇ ਆਪਣਾ ਯੋਗਦਾਨ ਪਾਉਣਾ ਚਾਹੀਦਾ। ਸੋ ਮੈਂ ਵਧਾਈ ਦਊਂਗਾ ਇਸ ਗੱਲ ਲਈ। ਲਗਭਗ ਤਿੰਨ ਕਰੋੜ ਸੱਤ ਲੱਖ ਰੁਪਏ ਦੇ ਗ੍ਰਾਂਟਾਂ ਸ਼ਹਿਰ ਦੇ ਵੱਖ-ਵੱਖ ਵਾਰਡਾਂ ਦੀਆਂ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਨੂੰ ਡਿਸਟ੍ਰੀਬਿਊਟ ਕੀਤੇ ਗਏ ਨੇ। ਇੱਕ ਲਾਇਬ੍ਰੇਰੀ ਲੋਕ ਅਰਪਿਤ ਕੀਤੀ ਗਈ ਹੈ ਤੇ ਕੱਲ ਨੂੰ ਪਿੰਡਾਂ ਦੇ ਪੰਚਾਇਤਾਂ ਜਿਹੜੀਆਂ ਨੇ, ਉਹਨਾਂ ਨੂੰ ਵੱਖ-ਵੱਖ ਵਿਕਾਸ ਕਾਰਜਾਂ ਲਈ ਜਿਹੜੇ ਉਹ ਅ, ਗ੍ਰਾਂਟਾਂ ਮਿਲਣਗੀਆਂ। ਸੋ ਧੂਰੀ ਦੇ ਲੋਕਾਂ ਨਾਲ ਜੋ ਵਾਅਦੇ ਕੀਤੇ ਸੀ, ਉਹ ਪੂਰੇ ਕਰਨ ਤੇ ਲੱਗੇ ਹੋਏ ਆ। ਬੜਾ ਵਧੀਆ ਸ਼ਾਨਦਾਰ ਇੱਕ ਸੀਐਮ ਆਫਿਸ, ਜਿਹੜਾ ਕਿ ਪੰਜਾਬ ਦੇ ਵਿੱਚ ਅ, ਮੇਰੇ ਖਿਆਲ 'ਚ ਨੰਬਰ ਇੱਕ ਤੇ ਚੱਲ ਰਿਹਾ, ਕਿ ਜਿੱਥੇ ਕ- ਕੋਈ ਵੀ ਆ ਕੇ ਮੁੱਖ ਮੰਤਰੀ ਨਾਲ ਕੋਈ ਸ਼ਿਕਾਇਤ ਹੈ ਕਿਸੇ ਨੂੰ, ਕੋਈ ਮੁੱਖ ਮੰਤਰੀ ਨਾਲ ਸੰਬੰਧਿਤ ਕੰਮ ਹੈ ਜਾਂ ਕਿਸੇ ਮਹਿਕਮੇ ਨਾਲ ਕੰਮ ਹੈ, ਉਹ ਉੱਥੇ ਆ ਕੇ ਸ਼ਿਕਾਇਤ ਜਮ੍ਹਾਂ ਕਰਾ ਸਕਦਾ ਹੈ ਤੇ ਉਹ ਉਹ ਸ਼ਾਮ ਤੱਕ ਮੇਰੇ ਕੋਲੇ ਪਹੁੰਚ ਜਾਂਦਾ ਤੇ ਅਸੀਂ ਉਹਦਾ ਨਾਲ ਦੀ ਨਾਲ ਅਫਸਰਾਂ ਕੋਲੇ ਉਹਦੀ ਜਵਾਬਦੇਹੀ ਉਹਦੀ ਕੀਤੀ ਜਾਂਦੀ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅ, ਇੱਕ ਬਹੁਤ ਵਧੀਆ ਗਰਾਊਂਡ ਜਿਹੜਾ ਹੈ, ਧੂਰੀ ਨੂੰ ਸਮਰਪਿਤ ਕੀਤਾ ਜਾਊਗਾ ਦੇਸ਼ ਭਗਤ ਕਾਲਜ ਬਰੜਵਾਲ ਵਿਖੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਯੂਪੀਐਸਸੀ ਦੇ ਸੈਂਟਰ ਵਾਸਤੇ ਵੀ ਜਿਹੜਾ ਕੰਮ ਚੱਲੇ।
ਸੀਐਮ ਸਾਹਿਬ, ਅਨਮੋਲ ਗਗਨ ਮਾਨ ਨੇ ਅਸਤੀਫਾ ਵਾਪਸ ਲੈ ਲਿਆ ਜੀ ਆਪਣਾ। ਅਮਨ ਅਰੋੜਾ ਜੀ ਨੇ ਕਨਵਿੰਸ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਅਸਤੀਫਾ ਜਿਹੜਾ ਆਪਣਾ ਵਾਪਸ ਲੈ ਲਿਆ, ਪਾਰਟੀ ਵਿੱਚ ਰਹਿਣ ਦਾ ਹੀ ਫੈਸਲਾ ਕੀਤਾ।
ਕਈ ਉਹ ਦੇਖੋ, ਸੰਗਠਨ ਉਹ ਦੇਖਦੇ ਨੇ ਅਮਨ ਜੀ, ਕਈ ਵਾਰੀ ਕੋਈ ਜਜ਼ਬਾਤੀ ਹੋ ਕੇ ਕਈ ਵਾਰੀ ਕੋਈ ਫੈਸਲਾ ਲੈ ਲੈਂਦਾ ਹੈ। ਅ, ਅਨਮੋਲ ਗਗਨ ਮਾਨ ਸਾਡੇ ਮਿਨਿਸਟਰ, ਕੈਬਨਿਟ ਮਿਨਿਸਟਰ ਰਹੇ ਨੇ ਔਰ ਯੰਗ ਮੁੰਡੇ ਕੁੜੀਆਂ ਜਿਹੜੇ ਨੇ, ਉਹਨੂੰ ਰਾਜਨੀਤੀ ਦੇ ਵਿੱਚ ਅ, ਆਉਣਾ ਵੀ ਚਾਹੀਦਾ ਔਰ ਆ ਕੇ ਆਪਣਾ ਯੋਗਦਾਨ ਪਾਉਣਾ ਚਾਹੀਦਾ। ਸੋ ਮੈਂ ਵਧਾਈ ਦਊਂਗਾ ਇਸ ਗੱਲ ਲਈ।
ਸਰ, ਤੁਸੀਂ ਆਨਲਾਈਨ ਸਿਸਟਮ ਸ਼ੁਰੂ ਕੀਤਾ ਹੈ, ਜਿਸ ਤਰ੍ਹਾਂ ਤਹਿਸੀਲਾਂ ਦਾ ਕੀਤਾ ਗਾ, ਪਰ ਰਾਈਟ ਟੂ ਸਰਵਿਸ ਜਿਹੜੀ ਇਹ ਲੋਕਾਂ ਨੂੰ ਮਿਲਦੀ ਨਹੀਂ, ਉਹ ਆਈਡੀ ਦੇ ਵਿੱਚ ਫੇਰ ਫਾਈਲਾਂ ਪਈਆਂ ਰਹਿੰਦੀਆਂ ਨੇ।
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ।
ਉਹ ਰਾਈਟ ਟੂ ਸਰਵਿਸ ਨੂੰ ਐਕਟਿਵ ਕਰਨ ਦੀ ਲੋੜ ਹੈ ਤਾਂ ਕਿ ਟਾਈਮ ਪੀਰੀਅਡ ਫਿਕਸ ਹੋ ਸਕੇ।
ਇਸ ਤਰ੍ਹਾਂ ਦੀ ਕੀਮਤੀ ਕੋਈ ਗੱਲ ਨਹੀਂ, ਪਰ ਹਜੇ ਕੁਝ, ਕਿਉਂਕਿ ਅਸੀਂ ਕੁਝ ਕੁਝ ਤਹਿਸੀਲਾਂ 'ਚ ਹਜੇ ਪਾਇਲਟ ਦਾ ਕੰਮ ਚੱਲ ਰਿਹਾ ਹੈ, ਅਸੀਂ ਚੈੱਕ ਕਰਕੇ ਦੇਖ ਲਿਆ ਕੀ ਕਮੀਆਂ ਰਹਿੰਦੀਆਂ ਨੇ। ਤੇ ਜਿਵੇਂ ਮੋਹਾਲੀ ਤੋਂ ਹੀ ਸ਼ੁਰੂ ਕੀਤਾ ਸੀ ਤੇ ਇਹ ਜੁਲਾਈ ਐਂਡ ਤੱਕ ਅਸੀਂ ਪੂਰਾ ਇਹਨੂੰ ਐਕਟਿਵ ਕਰਕੇ ਦੇਖਣਾ ਹੈ। ਤੇ ਜੇ ਕੋਈ ਕਮੀ ਆਉਂਦੀ ਹੈ, ਕਿਉਂਕਿ ਵਾਹ ਪਿਆ ਜਾਣੀ ਹੈ ਜਾਂ ਰਾਹ ਪਿਆ ਜਾਣੀ ਹੈ, ਕਈ ਕੰਮਾਂ 'ਚ ਅ, ਸ਼ਾਇਦ ਕਮੀ ਰਹਿੰਦੀ ਹੋਵੇ ਕੋਈ, ਉਹਨੂੰ ਵੀ ਅਪਡੇਟ ਕਰਾਂਗੇ।
ਸਰ, ਇਹ ਨਗਰ ਕੌਂਸਲ ਦੇ ਵਿੱਚ ਸਰ, ਜਿਸ ਤਰ੍ਹਾਂ ਇਹ ਕੀਤਾ ਨਾ ਫਾਈਲ ਆਨਲਾਈਨ ਕੀਤਾ ਗਿਆ, ਨਗਰ ਕੌਂਸਲ ਦੇ ਵਿੱਚ ਚੱਲਦਾ ਹੈਗਾ, ਕਾਫੀ ਟਾਈਮ ਤੋਂ ਚੱਲਦਾ, ਪਰ ਉਹ ਪ੍ਰੋਪਰ ਚੱਲ ਨਹੀਂ ਰਿਹਾ ਜੀ। ਉਹ ਆਈਡੀ ਦੇ ਵਿੱਚ ਟਾਈਮ ਬਾਉਂਡ ਨਹੀਂ ਕੀਤਾ ਹੋਇਆ, ਆਈਡੀ ਦੇ ਵਿੱਚ ਅਫਸਰ
ਸਾਰਾ ਕੁਝ ਅਪਡੇਟ ਕਰਨ ਨੂੰ ਥੋੜਾ ਟਾਈਮ ਲੱਗੂਗਾ, ਆਪਾਂ ਇੱਕ ਦਿਨ ਦੇ ਵਿੱਚ ਨਹੀਂ ਕਰ ਸਕਦੇ। ਸਿਸਟਮ ਜਿਹੜਾ ਉਹਨੂੰ, ਸਰਵਰ ਜਿਹੜੇ ਨੇ, ਉਹਨੂੰ ਅਪਡੇਟ ਕਰਨ ਦੇ ਵਿੱਚ ਟਾਈਮ ਲੱਗੂਗਾ, ਪਰ ਸਾਡੀ ਨੀਅਤ ਦੇ ਵਿੱਚ ਕੋਈ ਖੋਟ ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪ੍ਰੋਬਲਮ ਇਸ ਤਰ੍ਹਾਂ ਦੀ ਆਊਗੀ।
ਕਹਿੰਦੇ ਨੇ ਅਰਦਾਸ ਕਰਦੇ ਹਾਂ ਆਪਾਂ ਕੋਈ ਦੁਬਾਰਾ ਤੋਂ ਫਿਰ ਤੋਂ।
ਹਮੇਸ਼ਾ ਤੁਹਾਡੇ ਨਾਲ ਹੋਵੇ, ਮੈਂ ਅਰਦਾਸ ਕਰਦਾ, ਇਹਨੂੰ ਕਿਵੇਂ ਦੇਖਦਾ ਪਾਰਟੀ?
ਦੇਖੋ ਜੀ, ਇਹਦਾ ਪਾਰਟੀਆਂ ਦਾ ਅੰਦਰੂਨੀ ਫੈਸਲਾ। ਮੈਂ ਵੀ ਅਰਦਾਸ ਕਰਦਾ ਕਿ ਉਹਨਾਂ ਨੂੰ ਉਹ ਮਿਹਨਤ ਕਰਨ ਤੇ ਉਹਨਾਂ ਨੂੰ ਟਿਕਟ ਮਿਲੇ। ਬਾਕੀ ਤਾਂ ਲੋਕ ਨੇ ਜੀ, ਬਾਕੀ ਤਾਂ ਪਬਲਿਕ ਹੈ, ਲ- ਲੋਕ ਜਿਹੜੀ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ। ਸੋ ਜੋ ਜੋ ਵੀ ਜਿਹਨੂੰ ਵੀ ਉਹ ਟਿਕਟ ਦੇਣਗੇ, ਕਾਗਜ਼ ਭਰੂਗਾ। ਲੋਕ ਆਪਦਾ ਪ੍ਰੋਗਰਾਮ ਰੱਖਣਗੇ ਜਾ ਕੇ, ਆਪਣੀ ਪਾਰਟੀ ਦਾ ਪ੍ਰੋਗਰਾਮ ਰੱਖਣਗੇ, ਅਸੀਂ ਆਪਣੀ ਪਾਰਟੀ ਦੇ ਇੱਕ ਪ੍ਰੋਗਰਾਮ ਰੱਖਾਂਗੇ। ਬਾਕੀ ਪਬਲਿਕ ਨੇ ਫੈਸਲਾ ਕਰਨਾ। ਠੀਕ ਹੈ।